ਸ਼੍ਰੀ ਅਮਰਨਾਥ ਜੀ ਯਾਤਰਾ ਆ, ਉਹ 3 ਤਰੀਕ ਤੋਂ ਸ਼ੁਰੂ ਹੋਈ ਆ ਔਰ ਤਕਰੀਬਨ ਸਵਾ ਮਹੀਨਾ ਚੱਲੇਗੀ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਦੇ ਕਾਫੀ ਪੁਖਤਾ ਅਸੀਂ ਇੰਤਜ਼ਾਮ ਸਿਕਿਉਰਿਟੀ ਦੇ ਕੀਤੇ ਹੋਏ। ਏਰੀਆ ਸਿਕਿਉਰਿਟੀ ਵਿੱਚ ਹੈ। ਸ਼੍ਰੀ ਅਮਰਨਾਥ ਯਾਤਰਾ ਜੀ ਦਾ ਜਿਹੜਾ ਰੂਟ ਹੈ, ਉਹਨਾਂ ਦੇ ਉੱਤੇ, ਲੰਗਰਾਂ ਦੇ ਉੱਤੇ ਹਰੇਕ ਤਰ੍ਹਾਂ ਨਾਲ ਜਿਹੜੇ ਹੈਗੇ ਅਸੀਂ ਆਪਣੀਆਂ ਸਖਤ ਡਿਊਟੀ ਜਿਹੜੀਆਂ ਹੈਗੀਆਂ, ਸੁਰੱਖਿਆ ਪ੍ਰਬੰਧ ਦੀਆਂ ਡਿਊਟੀਆਂ ਲਗਾਈਆਂ ਹੋਈਆਂ। ਜਿਹੜੀ ਪਾਵਨ ਸ਼੍ਰੀ ਅਮਰਨਾਥ ਜੀ ਯਾਤਰਾ ਆ, ਉਹ 3 ਤਰੀਕ ਤੋਂ ਸ਼ੁਰੂ ਹੋਈ ਆ ਔਰ ਤਕਰੀਬਨ ਸਵਾ ਮਹੀਨਾ ਚੱਲੇਗੀ। ਇਸ ਸੰਬੰਧੀ ਜ਼ਿਲ੍ਹਾ ਪੁਲਿਸ ਦੇ ਕਾਫੀ ਪੁਖਤਾ ਅਸੀਂ ਇੰਤਜ਼ਾਮ ਸਿਕਿਉਰਿਟੀ ਦੇ ਕੀਤੇ ਹੋਏ। ਏਰੀਆ ਸਿਕਿਉਰਿਟੀ ਵਿੱਚ ਹੈ। ਸ਼੍ਰੀ ਅਮਰਨਾਥ ਯਾਤਰਾ ਜੀ ਦਾ ਜਿਹੜਾ ਰੂਟ ਹੈ, ਉਹਨਾਂ ਦੇ ਉੱਤੇ, ਲੰਗਰਾਂ ਦੇ ਉੱਤੇ ਹਰੇਕ ਤਰ੍ਹਾਂ ਨਾਲ ਜਿਹੜੇ ਹੈਗੇ ਅਸੀਂ ਆਪਣੀਆਂ ਸਖਤ ਡਿਊਟੀ ਜਿਹੜੀਆਂ ਹੈਗੀਆਂ, ਸੁਰੱਖਿਆ ਪ੍ਰਬੰਧ ਦੀਆਂ ਡਿਊਟੀਆਂ ਲਗਾਈਆਂ ਹੋਈਆਂ। ਇਸ ਤੋਂ ਇਲਾਵਾ ਸਾਡੀਆਂ ਇੰਟੈਲੀਜੈਂਸ, ਸਾਡੇ ਪੰਜਾਬ ਇੰਟੈਲੀਜੈਂਸ, ਇੰਟਰਨਲ ਸਿਕਿਉਰਿਟੀ, ਜਿਹੜਾ ਕਿ ਇੰਟੈਲੀਜੈਂਸ ਦਾ, ਕਾਊਂਟਰ ਇੰਟੈਲੀਜੈਂਸ ਦਾ ਕੰਮ ਦੇਖਦੇ ਆ, Central Intelligence Agencies, CAPF, Central Armed Police Force, Indian Army ਔਰ ਇੰਡੀਅਨ ਏਅਰ ਫੋਰਸ, ਅਸੀਂ ਜੁਆਇੰਟਲੀ ਇਸ ਐਕਸਰਸਾਈਜ਼ ਵਿੱਚ ਸ਼ਾਮਲ ਆ। ਸੋ ਜਿਹੜੀ ਇਹ ਯਾਤਰਾ, ਯਾਤਰੀਗਣ ਜਿਹੜੇ ਆ ਰਹੇ ਆ, ਪੂਰੇ ਪੂਰੇ ਇੰਡੀਆ ਤੋਂ ਆ ਰਹੇ, ਉਹਨਾਂ ਵਾਸਤੇ ਸੁਖਦ ਹੋਵੇ ਔਰ ਸੁਰੱਖਿਅਤ ਹੋਵੇ, ਇਸ ਦੀ ਮੈਂ ਕਾਮਨਾ।